ਕੰਮ ਲੈਣ ਤੇ ਸਾਨੂੰ ਸੱਤ ਸੌ ਰੁਪਈਆ ਦਿਹਾੜੀ ਦੇਣ। ਇਸ ਮੰਗ ਦੇ ਲਈ ਆਪਾਂ ਲੜਨਾ ਹੈ ਔਰ ਉਹ ਜਿਹੜੀ ਦਿਹਾੜੀ ਹੈ, ਉਹ ਦਿਹਾੜੀ ਮਹਿੰਗਾਈ ਭੱਤੇ ਦੇ ਨਾਲ ਜੁੜਨੀ ਚਾਹੀਦੀ ਹੈ। ਮੈਂ ਸਰਕਾਰੀ ਮੁਲਾਜ਼ਮ ਰਿਹਾ। ਸਰਕਾਰੀ ਮੁਲਾਜ਼ਮ ਦੀ ਤਨਖਾਹ ਸਾਲ 'ਚ ਦੋ ਵਾਰੀ ਵੱਧਦੀ ਹੈ। ਇੱਕ ਉਹਨੂੰ ਇਨਕਰੀਮੈਂਟ ਲੱਗਦੀ ਹੈ ਸਾਲ ਤੋਂ ਬਾਅਦ ਔਰ ਇੱਕ ਮਹਿੰਗਾਈ ਭੱਤੇ ਦੇ ਹਿਸਾਬ ਨਾਲ ਜਿੰਨੀ ਮਹਿੰਗਾਈ ਹੁੰਦੀ ਹੈ, ਓਨਾ ਮਹਿੰਗਾਈ ਭੱਤਾ ਲੱਗਦਾ। ਸੋ ਮਜ਼ਦੂਰ ਦੀ ਦਿਹਾੜੀ ਵੀ ਜਿਵੇਂ ਜਿਵੇਂ ਮਹਿੰਗਾਈ ਵੱਧਦੀ ਜਾਂਦੀ ਹੈ, ਉਹਦੇ ਮੁਤਾਬਕ ਵਧਣੀ ਚਾਹੀਦੀ ਹੈ ਤਾਂ ਕਿ ਉਹ ਵੀ ਇੱਕ ਚੰਗਾ ਜੀਵਨ ਜਿਹੜਾ ਹੈ ਉਹ ਜਿਉ ਸਕਣ। ਇਸੇ ਤਰ੍ਹਾਂ ਅੰਗਹੀਣ ਬੁਢਾਪਾ ਵਿਧਵਾ ਪੈਨਸ਼ਨ ਦੀ ਗੱਲ। ਪੈਨਸ਼ਨ ਹਰਿਆਣੇ 'ਚ ਹੁਣ ਤਿੰਨ ਹਜ਼ਾਰ ਤੋਂ ਉੱਪਰ ਹੋ ਗਈ ਹੈ, ਸਾਡੇ ਅਜੇ ਪੰਦਰਾਂ ਸੌ ਤੁਰੀ ਫਿਰਦੀ ਹੈ। ਦਿੱਲੀ ਦੇ ਵਿੱਚ ਪੰਜ ਹਜ਼ਾਰ ਰੁਪਈਆ ਅਪਾਹਜ ਲੋਕਾਂ ਨੂੰ ਦਿੱਤਾ ਜਾਣਾ ਸ਼ੁਰੂ ਕਰਤਾ ਹੈ। ਸੋ ਘੱਟ ਤੋਂ ਘੱਟ ਪੰਜ ਹਜ਼ਾਰ ਰੁਪਈਆ ਮਹੀਨਾ ਪੈਨਸ਼ਨ ਜਿਹੜੀ ਆ, ਉਹ ਬਜ਼ੁਰਗਾਂ ਨੂੰ ਮਿਲਣੀ ਚਾਹੀਦੀ। ਹਰਿਆਣੇ ਦੇ ਵਿੱਚ ਬੰਦਾ ਸੱਠ ਸਾਲਾਂ ਦਾ ਬੁੱਢਾ ਹੋ ਜਾਂਦਾ, ਉੱਥੇ ਸੱਠ ਸਾਲ ਦਾ ਬੰਦਾ ਪੈਨਸ਼ਨ ਲੈ ਸਕਦਾ। ਪੰਜਾਬ 'ਚ ਪੈਂਹਠ ਸਾਲ ਦਾ ਬੰਦਾ ਬੁੱਢਾ ਹੁੰਦਾ ਆ, ਨਾਲ ਹੀ ਗੁਆਂਢੀ ਸੂਬਾ ਸਾਡੇ, ਪੰਜ ਸਾਲ ਦੀ ਪੈਨਸ਼ਨ ਨੰਗੇ ਦਿਨ ਹੀ ਖਾਈ ਜਾਂਦੇ ਆ। ਸੋ ਕਹਿਣ ਦਾ ਭਾਵ ਇਹ ਹੈ ਕਿ ਇਸ ਸਾਰੇ ਕਾਸੇ ਦੇ ਪਿੱਛੇ ਭ੍ਰਿਸ਼ਟਾਚਾਰ ਹੈ ਔਰ ਉਸ ਭ੍ਰਿਸ਼ਟਾਚਾਰ ਕਰਕੇ ਹੀ ਸੂਬੇ ਦੇ ਸਿਰ ਤੇ ਕਰਜ਼ਾ ਹੈ। ਉਸ ਕਰਜ਼ੇ ਦੇ ਕਰਕੇ ਹੀ ਆਪਣੀਆਂ ਸਾਰੀਆਂ ਜਿਹੜੀਆਂ ਇਹ ਦਿਹਾੜੀ ਦੀ ਮੰਗ ਹੈ, ਪੜ੍ਹੇ ਲਿਖੇ ਨੌਜਵਾਨਾਂ ਨੂੰ ਰੁਜ਼ਗਾਰ ਦੀ ਨੌਕਰੀਆਂ ਦੀ ਮੰਗ ਹੈ, ਉਹ ਸਾਰਾ ਕੁਝ ਖਾਧਾ ਜਾ ਰਿਹਾ। ਹੁਣ ਭ੍ਰਿਸ਼ਟਾਚਾਰ ਆਪਾਂ ਤਾਂ ਨਹੀਂ ਕਰਦੇ, ਆਪਾਂ ਤਾਂ ਟੈਕਸ ਦਿੰਦੇ ਹਾਂ, ਹਰ ਬੰਦਾ ਟੈਕਸ ਦਿੰਦਾ। ਤੁਸੀਂ ਹੈਰਾਨ ਹੋਵੋਗੇ ਕਿ ਤੁਸੀਂ ਜਦੋਂ ਡੀਜ਼ਲ ਤੇ ਪੈਟਰੋਲ ਲੈਣ ਜਾਂਦੇ ਹੋ, ਸੌ ਰੁਪਏ ਦੇ ਪੈਟਰੋਲ ਦੇ ਉੱਤੇ ਸੱਤਰ ਰੁਪਏ ਟੈਕਸ, ਸੱਤਰ ਰੁਪਏ ਸੌ ਉੱਤੇ ਟੈਕਸ ਹੈ। ਤੀਹ ਰੁਪਈਆਂ ਦਾ ਤੇਲ ਹੈ, ਉਹਦੇ ਉੱਤੇ ਸੱਤਰ ਰੁਪਏ ਟੈਕਸ ਹੈ ਔਰ ਇਹ ਟੈਕਸ ਹਰੇਕ ਬੰਦਾ ਦਿੰਦਾ ਹੈ। ਆਪਣੇ ਕੋਲੇ ਮੋਟਰਸਾਈਕਲ, ਆਪਾਂ ਉਹਦੇ 'ਚ ਤੇਲ ਪਵਾਉਂਦੇ ਹਾਂ। ਜਿਹਦੇ ਕੋਲੇ ਮੋਟਰਸਾਈਕਲ ਨਹੀਂ, ਉਹ ਬੱਸ ਤੇ ਬਹਿੰਦਾ, ਥ੍ਰੀ ਵੀਲਰ ਤੇ ਬਹਿੰਦਾ, ਉਹਦਾ ਭਾੜਾ ਵੀ ਉਸੇ ਤਰ੍ਹਾਂ ਵੱਧਦਾ ਜਿਵੇਂ ਤੇਲ ਦਾ ਰੇਟ ਵੱਧਦਾ। ਤੁਹਾਡੇ ਪਿੰਡ ਦੀ ਹੱਟੀ 'ਚ ਜਿਹੜਾ ਸੌਦਾ ਪਿਆ, ਉਹ ਤੁਹਾਡੇ ਪਿੰਡ 'ਚ ਤਾਂ ਬਣਿਆ ਨਹੀਂ। ਖੰਡ ਕਿਤੋਂ ਆਉਂਦੀ ਹੈ, ਪੱਤੀ ਕਿਤੋਂ ਆਉਂਦੀ ਹੈ? ਉਹ ਸਾਰਾ ਕੁਝ ਟਰੱਕਾਂ ਤੇ ਆਉਂਦਾ ਤੇ ਟਰੱਕ ਤੇਲ ਤੇ ਚੱਲਦੇ ਆ। ਉਹ ਸਾਰਾ ਤੇਲ ਦਾ ਖਰਚਾ ਸੌ ਚੋਂ ਸੱਤਰ ਰੁਪਈਏ, ਜਦੋਂ ਆਪਾਂ ਸੌ ਰੁਪਈਆ ਦੇ ਕੇ ਗਜ ਪੜਵਾਉਂਦੇ, ਉਹ ਸਾਡੀ ਜੇਬ ਚੋਂ ਨਿਕਲਦਾ। ਸਰਕਾਰ ਹਰ ਇੱਕ ਚੀਜ਼ ਤੇ ਟੈਕਸ ਲੈਂਦੀ ਹੈ। ਇੱਕ ਲੱਖ ਰੁਪਈਏ ਦਾ ਮੋਟਰਸਾਈਕਲ ਹੈ ਜਿਹੜਾ, ਉਹਦੇ ਵਿੱਚੋਂ ਤੀਹ ਹਜ਼ਾਰ ਰੁਪਈਆ ਸਰਕਾਰ ਟੈਕਸ ਲੈਂਦੀ। ਜਿਹੜੀ ਆਪਾਂ ਦਸ ਲੱਖ ਦੀ ਕਾਰ ਲੈਂਦੇ ਆ, ਉਹਦੇ ਵਿੱਚ ਲਗਭਗ ਸਵਾ ਤਿੰਨ ਲੱਖ, ਸਾਢੇ ਤਿੰਨ ਲੱਖ ਸਰਕਾਰ ਟੈਕਸ ਲੈਂਦੀ। ਸੋ ਇਹ ਟੈਕਸ ਆਪਣੇ ਘਰੇ ਆ ਬੱਚਾ ਜੰਮਿਆ, ਉਹਦੇ ਜਨਮ ਦੇ ਸਰਟੀਫਿਕੇਟ ਤੇ ਸਾਨੂੰ ਦੇਣਾ ਪੈਂਦਾ, ਸਾਨੂੰ ਜਨਮ ਦਾ ਸਰਟੀਫਿਕੇਟ ਬਣਾਉਣਾ ਪੈਂਦਾ। ਉਹ ਡੂਢ ਰੁਪਈਏ ਦਾ ਸਰਟੀਫਿਕੇਟ ਡੇਢ ਸੌ ਰੁਪਈਆ ਸਰਕਾਰ ਲੈਂਦੀ। ਜਦੋਂ ਬੰਦਾ ਮਰ ਜਾਂਦਾ, ਫਿਰ ਮੌਤ ਦਾ ਸਰਟੀਫਿਕੇਟ ਬਣਾਉਣਾ ਪੈਂਦਾ। ਜੇ ਮੌਤ ਦਾ ਸਰਟੀਫਿਕੇਟ ਤੁਹਾਡੇ ਕੋਲੇ ਨਹੀਂ, ਤੁਹਾਡੇ ਕੋਲੇ ਮੋਟਰਸਾਈਕਲ ਖੜਾ, ਤੁਸੀਂ ਵੇਚ ਨਹੀਂ ਸਕਦੇ ਹੋ ਜੇ ਉਹ ਮਰਨ ਵਾਲੇ ਬੰਦੇ ਦੇ ਨਾਂ ਤੇ ਆ ਤਾਂ।
ਜੇ ਉਹਦਾ ਦਸ ਹਜ਼ਾਰ ਬੈਂਕ 'ਚ ਪਿਆ, ਤੁਸੀਂ ਸਾਰਾ ਪਿੰਡ ਲੈ ਜਿਓ ਵੀ ਮੈਨੇਜਰ ਸਾਹਿਬ, ਇਹਦਾ ਦਸ ਹਜ਼ਾਰ ਰੁਪਈਆ, ਇਹਦਾ ਮੁੰਡੇ ਦਾ ਬਾਪੂ ਮਰ ਗਿਆ, ਦੇ ਦਿਓ। ਉਹ ਕੋਈ ਮੌਤ ਦਾ ਸਰਟੀਫਿਕੇਟ ਲਿਆਓ, ਸਾਰੇ ਪਿੰਡ ਤੇ ਵਿਸ਼ਵਾਸ ਨਹੀਂ ਕਰੂ, ਉਹ ਕਾਗਜ਼ ਦੇ ਟੁਕੜੇ ਤੇ ਕਰੂ। ਉਹ ਸਾਨੂੰ ਦੋ ਢਾਈ ਸੌ ਰੁਪਈਏ 'ਚ ਮਿਲਦਾ। ਸੋ ਸਰਕਾਰ ਸਾਡੇ ਤੋਂ ਪੈਸਾ ਲੈਂਦੀ ਹੈ ਤੇ ਹੁਣ ਸਰਕਾਰ ਨੇ ਸਾਨੂੰ ਪੈਸਾ ਵਾਪਸ ਕਰਨਾ ਹੁੰਦਾ ਸਾਡੇ ਬੱਚਿਆਂ ਲਈ ਪੜ੍ਹਾਈ ਦਾ ਪ੍ਰਬੰਧ ਕਰਕੇ, ਹਸਪਤਾਲ 'ਚ ਦਵਾਈ ਦਾ ਪ੍ਰਬੰਧ ਕਰਕੇ। ਉਹ ਨਹੀਂ ਮਿਲ ਰਿਹਾ। ਤਾਂ ਇਹੋ ਜਿਹੀਆਂ ਪੰਦਰਾਂ ਮੰਗਾਂ ਜਿਹੜੀਆਂ ਹੈਗੀਆਂ, ਜਿਸ ਤਰ੍ਹਾਂ ਆਪਣਾ ਬਾਰਡਰ ਹੈ, ਇਹ ਖੁੱਲ੍ਹਣਾ ਚਾਹੀਦਾ। ਬਾਰਡਰ ਖੁੱਲ੍ਹੇਗਾ ਤੇ ਹਜ਼ਾਰਾਂ ਲੋਕਾਂ ਨੂੰ ਕੰਮ ਮਿਲੇਗਾ, ਕੋਈ ਵਪਾਰ ਦਾ ਕੰਮ ਕਰੇਗਾ, ਕੋਈ ਮਜ਼ਦੂਰੀ ਦਾ ਕੰਮ ਕਰੇਗਾ। ਦੋ ਬਾਰਡਰ ਲੱਗਦੇ ਹੈਗੇ ਆ, ਗੁਜਰਾਤ ਰਾਹੀਂ ਵਪਾਰ ਹੋ ਰਿਹਾ, ਉੱਥੇ ਪਾਕਿਸਤਾਨ ਪਾਕਿਸਤਾਨ ਨਹੀਂ ਹੈ, ਪਰ ਜਦੋਂ ਪੰਜਾਬ ਦੀ ਗੱਲ ਆਉਂਦੀ ਹੈ ਤੇ ਇੱਥੇ ਉਹ ਸਾਡਾ ਦੁਸ਼ਮਣ ਹੈ, ਪਾਕਿਸਤਾਨ ਬਣ ਜਾਂਦਾ ਹੈ। ਸੋ ਇਹ ਦੋਵੇਂ ਬਾਰਡਰ ਖੁੱਲ੍ਹਣੇ ਚਾਹੀਦੇ ਆ। ਇਸੇ ਤਰ੍ਹਾਂ ਜਿਹੜਾ ਫਸਲਾਂ ਸਾਡੀਆਂ ਡੁੱਬ ਜਾਂਦੀਆਂ ਨੇ, ਮਰ ਜਾਂਦੀਆਂ ਨੇ, ਜਦੋਂ ਅਸੀਂ ਮਾਰਕੀਟ ਕਮੇਟੀ ਦੀ ਫੀਸ ਜਿਹੜੀ ਹੈਗੀ ਆ ਗ੍ਰਾਹਕ ਤੋਂ ਲੈਂਦੇ ਆ ਔਰ ਚਾਰ ਹਜ਼ਾਰ ਕਰੋੜ ਰੁਪਈਆ ਹਾੜੀ ਤੇ ਚਾਰ ਹਜ਼ਾਰ ਕਰੋੜ ਰੁਪਈਆ ਸਾਉਣੀ ਸਰਕਾਰ ਇਕੱਠਾ ਕਰਦੀ ਹੈ, ਅਸੀਂ ਫਸਲਾਂ ਦਾ ਮੁਆਵਜ਼ਾ ਕਿਉਂ ਨਹੀਂ ਦਿੰਦੇ? ਸੋ ਉਹ ਸਿਸਟਮ ਜਿਹੜਾ ਹੈਗਾ ਉਹ ਬਣਨਾ ਚਾਹੀਦਾ। ਇਹਨਾਂ ਸਾਰੀਆਂ ਗੱਲਾਂ ਦੇ ਲਈ ਤੁਹਾਡੇ ਕੋਲੇ ਇਹ ਬੇਨਤੀ ਕਰਨ ਆਏ ਆ ਕਿ ਸੌ ਦਿਨ ਦਾ ਮਨਰੇਗਾ ਮਜ਼ਦੂਰਾਂ ਦਾ ਕੰਮ, ਸੱਤ ਸੌ ਰੁਪਈਆ ਦਿਹਾੜੀ, ਪੰਜ ਹਜ਼ਾਰ ਰੁਪਈਆ ਮਹੀਨਾ ਪੈਨਸ਼ਨ, ਇਸੇ ਤਰ੍ਹਾਂ ਥਾਣਿਆਂ ਦੇ ਵਿੱਚ, ਕਚਹਿਰੀਆਂ 'ਚ ਇਨਸਾਫ, ਨਸ਼ਿਆਂ ਨੂੰ ਰੋਕਣਾ, ਨਸ਼ੇੜੀਆਂ ਦਾ ਇਲਾਜ ਕਰਨਾ, ਇਹ ਜ਼ਿੰਮੇਵਾਰੀਆਂ ਸਰਕਾਰਾਂ ਦੀਆਂ। ਪਰ ਜਿੰਨਾ